ਆ ਸਰਦਾਰਾ, ਅੱਜ ਤੋਂ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਉਹ ਸਤਿ ਸ੍ਰੀ ਅਕਾਲ ਹੈ। ਹਾਂਜੀ, ਫੋਟੋ ਜ਼ੋਰ ਮਹਾਰਾਜ, ਅਸੀਂ ਹੋਰ ਖਿਚਾਉਣੀ ਕਿਹਦੇ ਨਾਲ? ਅਸੀਂ ਤੁਹਾਡੇ ਨਾਲ ਤੇ ਖਿਚਾਉਣੀ ਹੈ। ਆ ਇਹਦਾ ਲੌਕ ਖੋਲੋ ਯਾਰ। ਧਰਮਣਾ, ਮੈਂ ਤਾਂ ਐਡੇ ਛੋਟੇ ਛੋਟੇ ਬੱਚਿਆਂ ਦੇ ਹੁਣ ਤਾਂ ਰੋਜ਼ ਹੀ ਦੇਖਦੇ ਆ, ਕੁਰਬਾਨ ਜਾਂਦੇ ਆ ਬਾਈ। ਆਪਾਂ ਜਦੋਂ ਐਡੇ ਐਡੇ ਹੁੰਦੇ ਸੀ, ਜੇ ਕੋਈ ਸਟੇਜ ਤੇ ਗਾਉਣ ਵਾਲੇ ਦੇ ਕੋਲੇ ਖੜਾ ਦੇ, ਸੁਸੂ ਨਿਕਲ ਜਾਂਦਾ ਸੀ। ਧਰਮਣਾ, ਐਡੀ ਕੁ ਉਮਰ ਤਾਂ ਇੰਨਾ ਪ੍ਰੈਸ਼ਰ ਹੁੰਦਾ ਸੀ, ਉਹ ਕਿੱਥੇ ਮੌਤ ਪੈ ਗਈ, ਉਹ ਤੂੰ ਕਲਾਕਾਰ ਦੇ ਕੋਲੇ ਖੜਾ ਤਾ। ਆ ਹੁਣ ਵਾਲੇ ਦੇਖ ਲਓ, ਕੰਪਿਊਟਰ ਉਹ ਆ ਕੇ ਕਹਿੰਦੇ ਫੋਟੋ ਖਿਚਾਉਣੀ ਹੈ। ਇਹਨਾਂ ਦਾ ਫਿਕਰ ਨਾ ਕਰਿਓ ਇਹ। ਹਾਂਜੀ, ਲਿਓ ਮਹਾਰਾਜ, ਲਿਓ ਮੈਂ ਕਰਦਾ, ਲਿਓ ਮੈਂ ਕਰਦਾ। ਮੇਰੀ ਗੱਲ ਤਾਂ ਸੁਣ ਲਾ। ਗੋਲ ਗੱਪੇ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਅੱਜ ਜਿਵੇਂ ਹੁਣ ਕਿਸੇ ਦੇ ਨਲੀ ਆ ਜੇ, ਪਹਿਲੀ ਗੱਲ ਤਾਂ ਨਲੀ ਕਹਿਣ ਤੋਂ ਗੁਰੇਜ਼ ਕਰਦੇ ਆ, ਨੋਜ਼ੀ ਆਈ ਹੈ, ਹੈਂ ਨੋਜ਼ੀ ਆਈ ਹੈ। ਉਹ ਫਿਰ ਇੱਕ ਪੇਪਰ ਜਿਹਾ ਲੈਣਗੇ, ਉਹਦੇ 'ਚ ਹੀ ਇਕੱਠੀ ਜਿਹੀ ਕਰਕੇ ਤੇ ਉਹਦੀ ਗੁੱਛੀ ਜਿਹੀ ਬਣਾ ਲੈਂਦੇ ਆ। ਤੇ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਉਹ ਪੇਪਰ ਨਹੀਂ ਹੁੰਦੇ ਸੀ। ਅੱਜ ਜਿਵੇਂ ਮੇਰੇ ਨਲੀ ਆ ਰਹੀ ਹੈ, ਐਂ ਕਰ ਲੈਂਦੇ ਸੀ ਬਸ, ਉਹ ਇੱਥੇ ਚਿੱਟੀ ਚਿੱਟੀ ਜਿਹੀ ਬਣ ਜਾਂਦੀ ਸੀ ਸੁੱਕ ਕੇ, ਹਨਾ, ਯਾਦ ਆ ਤੁਹਾਡੇ? ਤੇ ਉਵੇਂ ਸਾਡੀ ਮਾਤਾ ਧੋ ਦਿੰਦੀ ਸੀ ਤੇ ਉਹ ਕੰਮ ਠੀਕ ਹੋ ਜਾਂਦਾ ਸੀ। ਯੱਬ ਨੂੰ ਫੜੀ ਗਈ ਦੁਨੀਆ ਜਦੋਂ ਦੇ ਪੇਪਰ ਆ ਗਏ, ਨੋਜੀ ਆਈ ਆ ਗਿਆ। ਲੈ ਦੇਖ ਵੱਡਾ ਸਰਪੰਚ ਇਹਦੇ ਨੋਜੀ, ਤੂੰ ਸਿੱਧਾ ਕਹਿ ਵੀ ਸੀਂਡ ਆਇਆ। ਇਹ ਸਾਡੇ ਲਫ਼ਜ਼ ਸੀ ਯਾਰ, ਬੇਬੇ ਸਾਡਾ ਲਫ਼ਜ਼ ਹੈ ਪਿੰਡ ਵਾਲਿਆਂ ਦਾ। ਅੱਜ ਦੇਖੋ ਬੇਬੇ ਕੌਣ ਕਹਿੰਦਾ, ਵਿਰਲੇ ਘਰ ਹੈ ਕੋਈ ਬੇਬੇ ਬਾਪੂ ਕਹਿੰਦਾ ਹੋਵੇ, ਹੈ ਆਵਾਜ਼ ਇੱਕੋ ਹੀ ਹੈ। ਬੇਬੇ ਤੋਂ ਬੀਬੀ ਬਣ ਗਈ, ਬੀਬੀ ਤੋਂ ਮੰਮੀ ਬਣ ਗਈ, ਮੰਮੀ ਤੋਂ ਮੌਮ ਬਣ ਗਈ, ਮੌਮ ਤੋਂ ਹੁਣ ਮੰਮ ਬਣ ਗਈ, ਮੰਮ ਤੋਂ ਪਤਾ ਨਹੀਂ ਹੁਣ ਕੀ ਬਣਨਾ। ਪਰ ਜਿਹੜਾ ਸਵਾਦ ਬੇਬੇ ਕਹਿਣ ਚ ਆਉਂਦਾ ਪਿੰਡ ਵਾਲੇ, ਮੂੰਹ ਭਰ ਜਾਂਦਾ ਬੇਬੇ ਕਹਿ ਕੇ, ਨਹੀਂ ਬੇਬੇ ਕਿਉਂ ਵੱਡੇ ਬਾਈ ਬਾਪੂ ਧਰਮਣਾ ਰੁੱਗ ਭਰਦਾ ਅੰਦਰੋਂ ਬਾਪੂ। ਤਾਂ ਯਾਰ ਇਹ ਇਹ ਆਪਣੇ ਲਫ਼ਜ਼ ਨੇ, ਇਹਨਾਂ ਨੂੰ ਬੋਲਿਆ ਕਰੋ। ਸੀਂਡ ਆ ਚਲੋ ਕਦੇ ਕਹਿਤਾ, ਇਹ ਤਾਂ ਚਲੋ ਸਦਾ ਕਹਿਣ ਵਾਲਾ ਨਹੀਂ, ਪਰ ਆਹ ਜਿਹੜੇ ਲਫ਼ਜ਼ ਨੇ ਤਾਂ ਸਾਡੇ ਕੋਲੇ ਆਪਣਾ ਬਹੁਤ ਹੈ ਪੰਜਾਬੀਆਂ ਦਾ। ਐਵੇਂ ਅੰਗਰੇਜ਼ ਬਣਨ ਤੇ ਲੱਗੇ ਹੋਏ ਆ, ਗੱਲ ਨਹੀਂ ਬਾਤ ਨਹੀਂ, ਸਿੱਧਾ ਰਾਹ ਡਾਂਗ ਵਰਗਾ ਜਿਉ ਜਾ ਆਇਆ ਤੂੰ ਯਾਰ, ਐਡਾ ਅਮੀਰ ਬੰਦਾ ਨਾ ਤੂੰ ਧਰਮਣਾ, ਜਿੰਨੇ ਬੈਠੇ ਖੜੇ ਹੋ ਇੰਨੇ ਅਮੀਰ ਲੋਕ ਹੋ ਤੁਸੀਂ, ਇੰਨੇ ਵਿਰਾਸਤੀ ਲੋਕ ਹੋ, ਸੰਸਕ੍ਰਿਤੀ ਹੈ ਤੁਹਾਡੀ ਆਪਣੀ, ਤੁਹਾਨੂੰ ਫੋਲੋ ਕਰਨ ਲਈ ਦੁਨੀਆ ਟਰੈਵਲ ਕਰ ਰਹੀ ਹੈ ਇੱਥੇ। ਜਦੋਂ ਸਾਰੀ ਦੁਨੀਆ ਦਾ ਧਨ ਦੌਲਤ ਇਕੱਠਾ ਕਰ ਲੈਂਦੇ ਆ, ਉਸ ਤੋਂ ਬਾਅਦ ਵੱਡੇ ਵੱਡੇ ਬਿਜ਼ਨਸਮੈਨ ਭਗਤੀ ਕਰਨ ਕਿੱਥੇ ਆਉਂਦੇ ਆ? ਆਪਣੀ ਕੰਟਰੀ 'ਚ।
ਅੰਗਰੇਜ਼ ਆਉਂਦੇ ਆ, ਕਾਲੇ ਆਉਂਦੇ ਆ, ਆਪਣੇ ਇੰਡੀਅਨ ਲੋਕ ਜਦੋਂ ਬਹੁਤ ਪੈਸਾ ਕਮਾ ਲੈਂਦੇ ਆ ਫਿਰ ਕਿਸੇ ਡੇਰੇ ਆਸ਼ਰਮ 'ਚ ਬਹਿੰਦੇ ਆ, ਮੈਡੀਟੇਸ਼ਨ ਕਰਦੇ ਆ। ਇਹ ਉਹ ਭੂਮੀ ਹੈ ਬਾਬਾ, ਇਹ ਉਹ ਭੂਮੀ ਹੈ, ਇਹ ਜਪੀਆਂ ਦੀ, ਤਪੀਆਂ ਦੀ, ਬੰਦਗੀ ਵਾਲਿਆਂ ਦੀ, ਇਹ ਉਹਨਾਂ ਦੀ ਭੂਮੀ ਹੈ। ਸੋ ਇਹਨੂੰ ਸਮਝੋ ਬਾਬਾ, ਇਹ ਤਾਂ ਬੇਸ਼ਕੀਮਤੀ ਹੈ, ਦੁਨੀਆ 'ਚ ਹੈ ਨਹੀਂ ਕਿਤੇ। ਇਹਨੂੰ ਤਾਂ ਕਹਿ ਦੇ ਕਿ ਸੁਣ ਤੂੰ ਭਾਵੇਂ ਨਾ ਸੁਣ ਸੱਜਣਾ, ਹਾਂ ਹਾਂ, ਸੁਣ ਤੂੰ ਭਾਵੇਂ ਨਾ ਸੁਣ ਸੱਜਣਾ, ਸਾਡੀ ਤਾਂ ਫਰਿਆਦ ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ। ਵੇ ਖਸਮਾ ਹਾਮੀ ਉਹੀ ਭਰਿਓ ਜਿਹੜੇ ਟਿਕੇ ਹੋਏ ਹੋ। ਤੁਹਾਡੇ ਤੋਂ ਦੇਖ ਕੇ ਮੈਨੂੰ ਇੱਕ ਵੀ ਨਹੀਂ ਲੱਗਦਾ ਟਿਕਿਆ ਹੋਇਆ। ਜਦੋਂ ਦੀਆਂ ਤੇਰੇ ਨਾਲ ਆਈਆਂ ਨੇ ਵੇ ਦੁਨੀਆ ਦੀ ਭੀੜ ਤੋਂ ਬਚਦੇ ਆ, ਉਹ ਜਦੋਂ ਦੀਆਂ ਤੇਰੇ ਨਾਲ ਆਈਆਂ ਨੇ ਵੇ ਦੁਨੀਆ ਦੀ ਭੀੜ ਤੋਂ ਬਚਦੇ ਆ। ਪਹਿਲਾਂ ਬਾਹਰੋਂ ਜੱਚਦੇ ਸੀ ਵੇ ਅੱਜ ਕੱਲ੍ਹ ਅੰਦਰੋਂ ਜੱਚਦੇ ਆ। ਪਹਿਲਾਂ ਬਾਹਰੋਂ ਜੱਚਦੇ ਸੀ ਵੇ ਅੱਜ ਕੱਲ੍ਹ ਅੰਦਰੋਂ ਜੱਚਦੇ ਆ। ਇਹ ਦਿਲ ਵੀਰਾਨ ਸੀ ਫਕਰਾਂ ਦਾ, ਇਹ ਦਿਲ ਵੀਰਾਨ ਸੀ ਫਕਰਾਂ ਦਾ, ਜਿਹੜਾ ਕੀਤਾ ਤੂੰ ਆਬਾਦ। ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ। ਵੇ ਖਸਮਾ ਆ ਪਹਿਲਾਂ ਵਾਲੀਆਂ ਬੀਬੀਆਂ ਕਹਿੰਦੀਆਂ ਸੀ ਆਪਦੇ ਘਰ ਵਾਲੇ ਨੂੰ, ਮੇਰਾ ਖਸਮ ਨਹੀਂ ਹੈ, ਮੇਰੇ ਸਿਰ ਦਾ ਸਾਈਂ ਹੈ। ਅੱਜ ਕੱਲ੍ਹ ਵਾਲੀਆਂ ਕੁੜੀਆਂ ਤਾਂ ਆਪਦੇ ਘਰ ਵਾਲੇ ਦਾ ਨਾਂ ਲੈਂਦੀਆਂ, ਪਰਮਿੰਦਰ, ਸੁਖਵਿੰਦਰ, ਗੁਰਮੀਤ, ਹੈ ਸੁਨੀਲ, ਵਿਕਾਸ। ਆ ਪਹਿਲਾਂ ਵਾਲੀਆਂ ਦੇਖ ਲਓ, ਸਾਰੀ ਉਮਰ ਬੇਬੇ ਸਾਡੇ ਬਾਪੂ ਨੂੰ ਇੱਕੋ ਹੀ ਨਾਂ ਨਾਲ ਬੋਲਦੇ ਨਹੀਂ, ਬੋਲਦੇ ਨਹੀਂ। ਹੁਣ ਉਹਦੀ ਪਤੰਦਰ ਦੀ ਮਰਜ਼ੀ ਆ ਬੋਲੇ ਨਾ ਬੋਲੇ। ਔਰ ਉਧਰੋਂ ਵੀ ਸਾਰੀ ਉਮਰ ਇੱਕੋ ਹੀ ਗੱਲ, ਕਿੱਥੇ ਮਰ ਗਈ? ਜਿਉਂਦੀ ਆਵੇ, ਜਿਉਂਦੀ ਆ ਗੁਰਾਂ ਦਿੱਤਿਆ, ਜਿਉਂਦੀ ਹੈ। ਹੈ ਆ ਆ ਸਾਡੀਆਂ ਜ਼ੁਬਾਨਾਂ ਸੀ। ਮੈਂ ਨਹੀਂ ਕਹਿੰਦਾ ਵੀ ਨਾਂ ਲੈਣੋਂ ਹਟ ਜਾਓ, ਪਰ ਮੈਂ ਤੁਹਾਨੂੰ ਯਾਦ ਕਰਾ ਰਿਹਾ ਕਿ ਇੱਕ ਵੇਲਾ ਉਹ ਸੀ ਜਦੋਂ ਜਦੋਂ ਸਿਰ ਤੇ ਚੁੰਨੀ, ਅੱਖ ਨੀਵੀਂ ਤੇ ਪਿੱਛੇ ਪਿੱਛੇ ਮੇਰੇ ਨਾਲ ਨਾਲ ਚੱਲੇ ਨਹੀਂ ਗਿਰਧਾਰੀ ਲਾਲ।
ਬੋਲਦੇ ਨਹੀਂ ਤੇ ਹਿੰਮਤ ਕਿੱਥੇ? ਰੌਲਾ ਇਹ ਨਹੀਂ ਵੀ ਕੋਈ ਡਰ ਪਾ ਰੱਖਿਆ ਸੀ, ਨਹੀਂ ਬਾਬਾ, ਇਹ ਰਿਸ਼ਤਾ ਹੀ ਹੈ ਜਿਹੇ ਸੀ। ਮੈਨੂੰ ਮੈਨੂੰ ਇਹ ਪੀੜ੍ਹੀ ਧਰਮ ਨਾਲ ਮੈਨੂੰ ਬਹੁਤ ਚੰਗੇ ਲੱਗਦੇ ਆ। ਇਹ ਸਾਡੇ ਬਾਪੂ, ਸਾਡੀਆਂ ਮਾਵਾਂ, ਦਾਦੀਆਂ, ਨਾਨੀਆਂ, ਨਾਨੇ, ਇਹ ਧਰਮ ਨਾਲ ਤੋਹਫੇ ਆ ਸਾਡੇ ਲਈ। ਔਰ ਇਹ ਇਸ ਸੁਭਾਅ ਵਾਲੀ, ਇਸ ਮਿਜਾਜ਼ ਵਾਲੀ ਆਖਰੀ ਪੀੜ੍ਹੀ ਆ ਜਲੰਧਰ ਵਾਲੇ ਹੋਏ। ਜਿੰਨਾ ਆਨੰਦ ਲੈ ਸਕਦੇ ਹੋ ਉਹਨਾਂ ਤੋਂ ਲੈ ਕੇ ਜਾਓ, ਜਿੰਨਾ ਆਨੰਦ। ਤੰਗ ਤਾਂ ਕਰਨ ਦਾ ਸਵਾਲ ਨਹੀਂ ਪੈਦਾ ਹੁੰਦਾ ਵੀ ਇਹਨਾਂ ਨੂੰ ਆਪਾਂ ਤੰਗ ਵੀ ਕਰੀਏ। ਨੋ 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 ਨੋ। ਜਿੰਨੀਆਂ ਦੁਆਵਾਂ, ਅਸੀਸਾਂ, ਇਹਨਾਂ ਦਾ ਖਿਆਲ, ਇਹਨਾਂ ਨਾਲ ਗੱਲਬਾਤ, ਇਹਨਾਂ ਕੋਲੇ ਬੈਠਣਾ। ਘਰੇ ਮਾਵਾਂ ਨੇ ਨਾ, ਬਾਪੂ ਨੇ, ਦਾਦੇ ਦਾਦੀਆਂ ਨੇ, ਬੈਠਿਆ ਕਰੋ ਯਾਰ। ਆ ਮੇਰੀ ਮਾਂ ਤੁਰ ਗਈ ਪਿਛਲੇ ਨਵੰਬਰ 'ਚ, ਪਰ ਜਿੱਦੇ ਸਿਵਿਆਂ ਨੂੰ ਲਈ ਜਾਂਦੇ ਸੀ, ਮੋਢੇ ਤੇ ਅਰਥੀ ਸੀ, ਇੱਕ ਮਨ 'ਚ ਤਸੱਲੀ ਜ਼ਰੂਰ ਸੀ ਕਿ ਮਹਾਰਾਜ ਤੂੰ ਕਿਸੇ ਫਰਜ਼ ਤੋਂ ਬਾਗੀ ਨਹੀਂ ਹੋਣ ਦਿੱਤਾ ਆਪਦੇ ਪੁੱਤ ਨੂੰ। ਅੱਜ ਮੈਨੂੰ ਤਸੱਲੀ ਆ ਵੀ ਜਦੋਂ ਬਿਮਾਰ ਸੀ ਤਾਂ ਦਵਾਈ ਪਹਿਲਾਂ ਪਈ ਹੁੰਦੀ ਸੀ, ਤਾਂ ਖਿਆਲ ਰੱਖਣ ਵਾਲੇ ਸੀ ਘਰ 'ਚ ਉਹਦਾ। ਠੀਕ ਆ, ਸਾਹ ਤਾਂ ਜਿੰਨੇ ਹੈ ਉਹਨੇ ਲੈਣੇ ਆ, ਪਰ ਜਿੰਨੇ ਵੀ ਲੈਣਗੀਆਂ ਨਾ, ਜਿੰਨਾ ਕੋਲ ਹੈਗੀਆਂ ਬਾਬੇ, ਉਹ ਰੱਜ ਰੱਜ ਕੇ ਪਿਆਰ ਦਿਓ ਆਪਣੀਆਂ ਮਾਵਾਂ ਨੂੰ, ਰੱਜ ਰੱਜ ਕੇ ਪਿਆਰ। ਉਹ ਉਹ ਗੀਤ ਲਾਹਣਤ ਹੈ ਜਿਹੜੇ ਚ ਗਵੱਈਆ ਕਹਿੰਦਾ ਕਿ ਜਿੰਨਾ ਕੋਲੇ ਮਾਵਾਂ ਹੈ ਨੀ, ਉਹ ਪੁੱਛੀ ਦੁੱਖ ਸੋਹਣਿਆ ਵੇ, ਛਾਂ ਕਿੱਥੋਂ ਮਿਲੂ ਜਦੋਂ ਉਹ ਹੈ ਨੀ ਰੁੱਖ ਸੋਹਣਿਆ ਵੇ। ਉਹ ਬੰਦਾ ਰੋਂਦਾ ਪਿੱਛੋਂ, ਉਹ ਬੰਦਾ ਰੋਂਦਾ ਪਿੱਛੋਂ, ਉਹ ਵੇਖ ਵੇਖ ਥਾਵਾਂ, ਉਹ ਦੁੱਧਾਂ ਨਾਲ ਪੁੱਤ ਪਾਲ ਕੇ ਕਿਉਂ ਪਿੱਛੋਂ ਪਾਣੀ ਨੂੰ ਤਰਸਦੀਆਂ ਕਿ ਮਾਵਾਂ, ਉਹ ਦੁੱਧਾਂ ਨਾਲ ਪੁੱਤ ਪਾਲ ਕੇ ਸਾਂਭੀ ਦੀ ਐ ਸਾਂਭ ਲੈ, ਇਹ ਮਾਂ ਤੇ ਰੱਬ ਰੂਪ ਐ ਓਏ। ਰਾਜਿਆਂ ਨੂੰ ਜੰਮਦੀ, ਮਹਾਰਾਜਿਆਂ ਨੂੰ ਜੰਮਦੀ, ਇਹ ਭਗਤੀ ਸਰੂਪ ਐ। ਉਹ ਤਾਈਓ ਮੈਂ ਵੀ ਵੀਰਾ, ਤਾਈਓ ਮੈਂ ਵੀ ਵੀਰਾ, ਉਹ ਮੇਰੀ ਬੇਬੇ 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 ਓਏ ਗਾਵਾਂ ਦੁੱਧਾਂ ਨਾਲ ਪੁੱਤ ਪਾਲ ਕੇ ਕਿਉਂ ਪਿੱਛੋਂ ਉਹ ਪਾਣੀ ਨੂੰ ਪ੍ਰੋਮਿਸ ਕਰਕੇ ਜਾਓ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਉਹ ਬੈਠੇ ਖੜੇ ਹੋ ਜਿਹੜੇ ਆਪਣੇ ਮਾਪੇ ਨੂੰ ਬਹੁਤ ਪਿਆਰ ਕਰਦੇ ਹੋ, ਪਰ ਜੇ ਕੋਈ ਮੇਰੇ ਵਰਗਾ ਬੈਠਾ ਨਾ ਨਲਾਇਕ, ਤਾਂ ਇਹ ਪ੍ਰੋਮਿਸ ਕਰਕੇ ਜਾਵੇ ਅੱਜ ਦੀ ਇਹ ਸਭਾ 'ਚ ਕਿ ਮਹਾਰਾਜ ਜੋ ਭੁੱਲਾਂ ਹੋਈਆਂ ਮਾਫ ਕਰੀ, ਅੱਜ ਜਾ ਕੇ ਪੈਰ ਫੜ ਲੂੰਗਾ ਮੈਂ। ਇੱਥੋਂ ਮੁੱਕਰ ਨਹੀਂ ਸਕਦੇ ਆਪਾਂ ਪੰਜਾਬ ਵਾਲੇ। ਸਾਡੇ ਪਰਿਵਾਰਾਂ 'ਚ ਬੜੇ ਬਜ਼ੁਰਗ ਐਸੇ ਬੈਠੇ ਆ ਜਿਨ੍ਹਾਂ ਦੀ ਪੁੱਛ ਗਿੱਛ ਉਵੇਂ ਨਹੀਂ ਹੁੰਦੀ ਜਿਵੇਂ ਹੋਣੀ ਚਾਹੀਦੀ ਹੈ। ਸੋ ਇਸ ਗਵੱਈਏ ਦਾ, ਸਭਾ ਦਾ, ਇਸ ਪਿੜ ਦਾ ਇਹ ਸੁਭਾਅ ਲਾ ਲਓ ਕਿ ਅੱਜ ਆਪਾਂ ਇੱਥੋਂ ਇਹ ਖਿਆਲ ਆਪਣੇ ਇਸ ਚੱਕਰ 'ਚ ਰੱਖ ਕੇ ਲਿਜਾਈਏ ਕਿ ਮਾਂ-ਬਾਪ ਤੋਂ ਵੱਧ ਕੇ ਕੁਝ ਵੀ ਨਹੀਂ, ਮਾਂ-ਬਾਪ ਤੋਂ ਵੱਧ ਕੇ।